ਪਰਪਰੋ ਭਾਈ ਮੈਂ ਕਪੂਤਸਲੇ ਦੇ ਰਹਿਣ ਵਾਲੀ ਆ ਤੇ ਸੁਲਤਾਨਪੁਰ ਸਾਡੇ ਸੂਰੇ ਆ ਕੀ ਨਾਮ ਤੇਡਾ ਮੇਰਾ ਰਜਨੀ ਵਾਈਫ ਆ ਦਿਪਕ ਕੁਮਾਰ ਤੇ ਘਟਨਾ ਮੇਰੇ ਦੇਵਰ ਨੂੰ ਹੁਣੇ ਅਸੀਂ ਆਏ ਸੀਗੇ ਫੰਕਸ਼ਨ ਤੋਂ ਸੁਲਤਾਨਪੁਰ ਤੇ ਖਾਣਾ ਰੱਖਣਾ ਹੈ ਤੇ ਸਿਲੰਡਰ ਤੇ ਉਹਦੇ ਉਹ ਤਿੰਨ ਪੰਜ ਜਣੇ ਮੁੰਡੇ ਨਾ ਗੱਡੀ ਵਿੱਚ ਇਹਦੀ ਰੈਕਿੰਗ ਕਰਨ ਲੱਗਦੇ ਮੈਨੂੰ ਪਤਾ ਲੱਗਾ ਕਿ ਨੰਨੂ ਉਹ ਗੱਡੀ ਵਿੱਚ ਕਹਿੰਦੇ ਵੀ ਭਾਬੀ ਉਹਨਾਂ ਨੂੰ ਛੱਡੋ ਤੁਸੀਂ ਰੋਟੀ ਰੂਟੀ ਰੱਖੋ ਪਾਪਾ ਦਾ ਸਲੰਡਰ ਰੱਖ ਦੋ ਐਸਲੰਡਰ ਰੱਖ ਕੇ ਗਏ ਤਾਂ ਇਹਦਾ ਲਾਸਟ ਟਾਈਮ ਮੈਨੂੰ ਫੋਨ ਆਇਆ ਭਾਬੀ ਛੇਤੀ ਘਰ ਚੱਲੋ ਤੁਸੀਂ ਇਕੱਲੇ ਆ ਨਾਲ ਬੇਟਾ ਛੋਟਾ ਵਾ ਤੇ ਤੁਸੀਂ ਆਰਾਮ ਨਾਲ ਪਹੁੰਚੋ ਕਹਿੰਦਾ ਵੀ ਪਿੱਛੇ ਮੈਨੂੰ ਖਤਰਾ ਲੱਗਣ ਡਿਆ ਵਾ ਜਾਨ ਉਸ ਤੋਂ ਬਾਅਦ ਇਹਦਾ ਫੋਨ ਚੱਕਿਆ ਨਹੀਂ ਨਾਲ ਹੀ ਉਹ ਪੰਜ ਜਣੇ ਮੁੰਡੇ ਇਹਦੇ ਨਾਲ ਸਾਰੇ ਇਹਦੇ ਮਗਰ ਲੱਗ ਗਏ ਔਰ ਇਹ ਵੈਸੇ ਵੀ ਇਹਦੀ ਆਵਾਜ਼ ਬੰਦ ਹੋ ਗਈ ਫੋਨ ਮੈਨੂੰ ਚੱਕਿਆ ਹੀ ਨਹੀਂ ਤੇ ਮੈਨੂੰ ਟੈਨਸ਼ਨ ਹੋ ਗਈ ਵੀ ਇਹ ਫੋਨ ਕਿਉਂ ਨਹੀਂ ਚੱਕ ਰਿਹਾ ਤੇ ਦੋ ਮੁੰਡੇ ਜਿਹੜੇ ਇਹਦੇ ਨਾਲ ਸੀ ਉਹਨਾਂ ਦੇ ਕਾਫੀ ਪੇਟ ਪੂੜ ਚ ਖਰਚਾ ਮਾਰੀਆਂ ਉਹਨਾਂ ਨੇ ਤੇ ਉਹ ਡੇਢ ਵਿੰਡੀ ਪਹੁੰਚ ਗਏ ਮੇਰੇ ਤੋਂ ਪਹਿਲਾਂ ਕਿਉਂਕਿ ਮੈਂ ਐਕਟਿਵ ਹਾਂ ਤੇ ਸੀ ਉਹ ਮੋਟਰਸਾਈਕਲ ਤੇ ਸੀ ਇਹ ਪਿੱਛੇ ਹੀ ਉਹਨਾਂ ਨੇ ਸਿੱਟ ਲਿਆ ਮੰਡੀ ਵਿੱਚ ਸੁਲਤਾਨਪੁਰ ਮੰਡੀ ਚ ਤੇ ਇਹਦੇ ਪਿੱਛੇ ਜਦ ਬਿਕ ਪਾਰਕ ਕਰਕੇ ਕਿਰਚਾ ਮਾਰੀਆਂ ਔਰ ਉਹਨਾਂ ਨੂੰ ਧਮਕੀ ਭਰੀਆਂ ਇਹਨਾਂ ਨੇ ਰਿਕਾਰਡਿੰਗਾਂ ਵੀ ਭੇਜੀਆਂ ਇਹ ਕਿਹੜਾ ਕਹਦਾ ਭੇਜ ਗਿਆ ਸੀ ਅੱਜ ਤੋਂ ਹਫਤਾ ਪਹਿਲਾਂ ਮੈਂ ਨਾ ਹਫ਼ਤਾ ਰੁਕਿਆ ਮੈਂ ਕਿ ਕੋਈ ਨਹੀਂ ਪੁੱਤ ਜੇ ਸਾਨੂੰ ਕੁਝ ਕਹਿੰਦੇ ਕੋਈ ਗੱਲ ਨਹੀਂ ਪਰ ਆਪਾਂ ਨਹੀਂ ਕਿਹਾ ਨਹੀਂ ਲੜਨਾ ਹੁਣ ਬਸ ਠੀਕ ਆ ਖਤਮ ਹੋ ਗਈ ਥਾਣੀ ਅਸੀਂ ਕਿਹਾ ਨਾ ਲੜਨਾ ਨਹੀਂ ਉਹਨਾਂ ਨੇ ਇਹ ਹੀ ਕਿਹਾ ਕਿ ਤੈਨੂੰ ਜਾਨੋਂ ਮਾਰਾਂਗੇ ਔਰ ਤੈਨੂੰ ਛੱਡਣਾ ਨਹੀਂ ਨੰਨੂ ਨੂੰ ਤੇ ਵੰਟੀ ਨੂੰ ਜਿਹੜਾ ਨਾਮ ਅਜੀਤ ਕੁਮਾਰਾ ਦੋਨਾਂ ਨੂੰ ਉਹਦੇ ਵੀ ਪੇਟ 'ਚ ਕਿਰਚਾ ਮਾਰੀਆਂ ਔਰ ਇਹਨੂੰ ਤਾਂ ਖਤਮ ਹੀ ਕਰਕੇ ਮੰਡੀ 'ਚ ਸਿੱਟ ਦਿੱਤਾ ਜੀ ਇਸ ਤੋਂ ਪਹਿਲਾਂ ਕਿੰਨੀ ਕਿੰਨੀ ਪਹਿਲਾਂ ਲੜਾਈ ਹੋਈ ਸੀ ਇਹਨਾਂ ਦੀ ਇਹਨਾਂ ਦੀ ਅੱਜ ਤੋਂ ਮਹੀਨਾ ਤਿੰਨ ਵਾਰ ਲੜਾਈ ਹਾਂਜੀ ਮਹੀਨੇ ਦੇ ਵਿੱਚ ਤਿੰਨ ਵਾਰ ਵਜਰਾਂ ਜੇ ਸ਼ੈ ਕੀ ਸੀ ਇਹਨਾਂ ਦੀ ਆਪ ਵਜਰਾਂ ਜੀ ਮੱਲੇ ਚ ਹੀ ਆ ਜੀ ਸਿਰਫ ਇਹਦੀ ਹੁਣ ਬਤ ਕਿ ਵਧੀਆ ਪੰਦਾ ਖਾਂਦਾ ਉਹਨਾਂ ਕੋ ਬਰਦਾਸ਼ਤ ਨਹੀਂ ਹੁੰਦਾ ਉਹਨਾਂ ਨੂੰ ਇਹ ਆ ਮੱਲੇ ਦੇ ਨੌਜਵਾਨ ਪੰਜ ਮੰਦੇ ਆ ਜੀ ਇੱਕ ਕਾਈ ਇੱਕ ਲੱਲਾ ਲੱਲੇ ਦਾ ਭਰਾ ਦਾ ਨਾਮ ਨਵੀਨ ਨਵੀਨ ਗੋਤਮ ਤੇ ਗਗਨ ਬਾਬਾ ਇਹ ਬਤ ਕਿ ਬੰਦੇ ਹੀ ਕਸ਼ਿ ਸ਼ੁਨੀ ਨੂੰ ਧਮਕੀਆਂ ਮੈਨੂੰ ਤੈਨੂੰ ਮਾਰ ਦੇਣਾ ਰਿਕਾਰਡਿੰਗ ਆਉਂਦੀ ਆ ਸਾਡੇ ਕੋਲ ਮਤਲਬ ਪੰਜ ਸੱਤ ਨੌਜਵਾਨ ਹਾਂਜੀ ਹਾਂਜੀ ਉਹਨਾਂ ਨੇ ਮੇਰਾ ਪੁੱਤ ਮਾਰਤਾ ਫਰਕੀ ਮੰਗ ਕਰਦੇ ਆ ਅਸੀਂ ਇਨਸਾਫ ਚਾਹਨੇ ਆ ਜੀ ਸਾਡਾ ਪੁੱਤ ਚਲਾ ਗਿਆ ਸਾਨੂੰ ਇਨਸਾਫ ਚਾਹੀਦਾ ਵਾ ਕਿਉਂਕਿ ਅਸੀਂ ਪੁਲਿਸ ਕੋ ਪਹਿਲਾਂ ਹੀ ਇਹਦੀ ਕੰਪਲੇਂਟ ਦਿੱਤੀ ਹੋਈ ਸੀ ਪਰਚਾ ਕਰਾਇਆ ਹੋਇਆ ਸੀਗਾ ਸੀ ਸਿਆਸਤ ਦੇ ਵਿੱਚ ਵੀ ਪੈਰ ਰੱਖਦਾ ਸੀ ਮੁੰਡਾ ਹਾਂਜੀ ਇਹ ਜੀ ਭਾਰਤੀ ਜਨਤਾ ਪਾਰਟੀ ਯੂਵ ਮੋਰਚਾ ਦੇ ਵਿੱਚ ਵੀ ਇਹਦਾ ਕਾਫੀ ਸੀਗਾ ਮੁੰਡਿਆਂ ਨਾਲ ਪ੍ਰਧਾਨ ਸੀਦਾ ਇਹਦੀ ਬਹੁਤ ਵਧੀਆ ਸਭ ਨਾਲ ਬਣੀ ਹੋਈ ਸੀਗੀ ਪਰ ਇਹਨਾਂ ਨੇ ਥੋੜੇ ਦਿਨਾਂ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਪਤਾ ਨਹੀਂ ਇਹਨਾਂ ਨੇ ਮਤਲਬ ਕਿ ਕੀ ਉਹਨੂੰ ਧਮਕੀਆਂ ਇਹ ਉਹ ਉਰੇ ਹੱਥ ਤੇ ਕੱਟ ਦਿੱਤਾ ਅਸੀਂ ਉਹਦਾ ਪੇਸ਼ੰਗ ਕਰਾਇਆ ਹੱਥ ਦਾ ਫਿਰ ਇਹਨੂੰ ਮੈਂ ਕਿਹਾ ਤੂੰ ਰੈਸਟ ਕਰ ਕੋਈ ਗੱਲ ਨਹੀਂ ਬਾਅਦ ਚ ਦੇਖੀ ਜਾਊਗੀ ਬਟ ਉਹਨਾਂ ਨੇ ਕਿਹਾ ਇਹਨੂੰ ਧਮਕੀਆਂ ਫੋਨ ਤੇ ਭੇਜਦੇ ਸੀ ਅਸੀਂ ਤੈਨੂੰ ਮਾਰ ਦੇਣਾ ਅਸੀਂ ਤੈਨੂੰ ਮਾਰ ਦੇਣਾ ਅੱਜ ਨਾਨਨਕਾਰ ਫੰਕਸ਼ਨ ਸੀ ਅਸੀਂ ਸੁਲਤਾਨਪੁਰ ਆ ਗਏ ਇਹ ਪੇਦੇ ਡੈਡੀ ਨੂੰ ਰੋਟੀ ਦੇਣੀ ਆਂ ਜੀ ਹੋਰ ਸਾਨੂੰ ਪਹਿਲੇ ਦਿੰਦੀ ਆਂ ਜੀ ਸਾਡੇ ਮਗਰ ਹਾਂਜੀ ਨਹੀਂ ਦੋ ਵਾਰੀ ਆਏ ਬਟ ਇਹ ਮਗਰ ਲੱਗਦੇ ਸੀ ਨਾ ਤੇ ਇਹ ਮਤਲਬ ਗੇੜੇ ਘੜਦੇ ਮੇਰੇ ਵੀ ਵਾਲੇ ਦੁਆਲੇ ਅੱਜ ਇੱਕ ਜੀ ਦਾਣਾ ਮੰਡੀ ਜਿਹੜੀ ਸੁਲਤਾਨਪੁਰ ਆ ਉੱਥੇ ਹਨੀ ਕੁਮਾਰ ਤੇ ਉਹਦਾ ਇੱਕ ਦੋਸਤ ਆ ਜੇ ਕੁਮਾਰ ਤੇ ਜਿਹੜਾ ਇਹ ਤਿੰਨੇ ਜਣੇ ਜਿਹੜੇ ਹੈਗੇ ਸੀ ਸਦਾ ਮਹੱਲੇ ਦੇ ਰਹਿਣ ਵਾਲੇ ਨੇ ਤੇ ਇਹ ਜਦੋਂ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਤੇ ਇਹਨਾਂ ਦੇ ਉੱਤੇ ਪ੍ਰਾਣੀ ਹੀ ਇਹਨਾਂ ਦੀ ਇੱਕ ਲੜਾਈ ਝਗੜਾ ਹੋਇਆ ਸੀ ਪਹਿਲਾਂ ਵੀ ਤੇ ਉਹ ਜਿਹੜੇ ਦੋਚੀ ਹੈਗੇ ਨੇ ਉਹਨਾਂ ਨੇ ਇਹਨਾਂ ਤੇ ਹਮਲਾ ਕਰਤਾ ਵੀ ਜਿਹੜੇ ਸਦਾ ਮਹੱਲੇ ਦੇ ਨੇ ਜਿਹਦੇ ਵਿੱਚ ਜਿਹੜਾ ਹੈਗਾ ਆ ਹਨੀ ਕੁਮਾਰ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜੇ ਦੂਜੇ ਦੋਨੇ ਹੈਗੇ ਨੇ ਅਜੇ ਤੇ ਜਿਹੜਾ ਹੈਗਾ ਅਮਨਪ੍ਰੀਤ ਸਿੰਘ ਉਹਨਾਂ ਦੇ ਸੱਤਾ ਲੱਗੀਆਂ ਨੇ ਤੋਂ ਸਿਵਲ ਹਸਪਤਾਲ ਜਿਹੜੇ ਕਪੂਰਥਲਾ ਦਾਖਲ ਨੇ ਇਹਦੇ ਚ ਅਸੀਂ ਹੁਣ ਇਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਜਿਹੜਾ ਹੈਗਾ ਆ ਉਹ ਕੇਸ ਰਜਿਸਟਰ ਕਰ ਰਹੇ ਹਾਂ ਜਿਹੜੇ ਦੋਸ਼ੀ ਉਹਨਾਂ ਨੂੰ ਫਾਲੀ ਵੀ ਅਸੀਂ ਪੁਲਿਸ ਪਾਰਟੀਆਂ ਲਾਤੀਆਂ ਆਂ ਆਸ ਹੈ ਅਸੀਂ ਇਹਨਾਂ ਨੂੰ ਰਾਤੋ-ਰਾਤ ਗ੍ਰਿਫਤਾਰ ਕਰ ਲਾਂਗੇ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਨੌਜਵਾਨ ਜਿਸ ਡੈਥ ਹੋਈ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਕੋਈ ਨੁਮਾਇੰਦਾ ਸੀ ਆ ਦੱਸ ਰਹੇ ਨੇ ਜੀ ਪੀਏ ਹੈਗੇ ਨੇ ਬੀਜੇਪ ਇਹਦਾ ਕੋਈ ਹੈਗੇ ਨੇ ਜੂਥ ਪ੍ਰਧਾਨ ਹੈਗੇ ਨੇ ਆ ਮਰਡਰ ਤਾਂ ਕਿਸੇ ਦਾ ਵੀ ਹੁੰਦਾ ਤੋਂ ਉਹਦਾ ਸਾਨੂੰ ਸੀਰੀਅਸ ਹੋ ਕੇ ਲੈਣੇ ਪੈਂਦਾ ਅਸੀਂ ਇਸ ਕਰਕੇ ਜਲਦੀ ਹੀ ਇਹਨੂੰ ਜਿਹੜਾ ਹੈਗਾ ਦੋਸ਼ੇ ਨੂੰ ਵਿਸਤਾਰ ਕਰਕੇ ਜੇਲ੍ਹ ਚ ਭੇਜ ਦਾਂਗੇ